Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪ ਜੀਆਂ ਦੇ ਚਰਨਾਂ ਪਾਸ ਨਮਸਕਾਰ ਹੈ। ਸੰਗਤ ਜੀ, ਕਈ ਵਾਰੀ ਸਾਡੇ ਜੀਵਨ ਦੇ ਵਿੱਚ ਇਹੋ ਜਿਹੇ ਕੰਮ ਹੁੰਦੇ ਨੇ ਕਿ ਜਿਨ੍ਹਾਂ ਦੇ ਪਰਥਾਏ ਆਪਾਂ ਅੱਤ ਦਾ ਯਤਨ ਕਰਨੇ ਆ, ਕੋਸ਼ਿਸ਼ਾਂ ਕਰਨੇ ਆ, ਪਰ ਫਿਰ ਵੀ ਉਹ ਸਾਡੇ ਕੰਮ ਜਿਹੜੇ ਨੇ ਉਹ ਅੱਧ ਵਿਚਾਲੇ ਹੀ ਲਟਕੇ ਰਹਿੰਦੇ ਨੇ। ਭਾਵ ਨਾ ਉਹ ਸਿਰੇ ਚੜ੍ਹਦੇ ਨੇ, ਨਾ ਹੀ ਉਹ ਆਰ ਹੁੰਦੇ ਨੇ, ਨਾ ਪਾਰ ਹੁੰਦੇ ਨੇ। ਸੰਗਤ ਜੀਓ, ਇਹਨਾਂ ਦੇ ਪਿੱਛੇ ਜੋ ਮਹਾਂਪੁਰਸ਼ਾਂ ਵੱਲੋਂ ਗੱਲਾਂ ਕਹੀਆਂ ਗਈਆਂ ਨੇ, ਉਹਦੇ ਪਿੱਛੇ ਦੋ ਹੀ ਕਾਰਨ ਨੇ। ਜੇ ਤੁਸੀਂ ਬੜੀ ਮਿਹਨਤ ਕਰਕੇ ਵੀ ਕਿਸੇ ਕੰਮ ਨੂੰ ਸਿਰੇ ਨਹੀਂ ਚੜ੍ਹਾ ਪਾ ਰਹੇ, ਇਹਦਾ ਮਤਲਬ ਇੱਕ ਤੇ ਇਹ ਹੋ ਸਕਦਾ ਹੈ ਕਿ ਸਾਡੀ ਨਜ਼ਰ 'ਚ ਭਾਵੇਂ ਅੱਜ ਉਹ ਕੰਮ ਅੱਤ ਦਾ ਜ਼ਰੂਰੀ ਹੈ, ਪਰ ਜੇ ਉਹ ਕੰਮ ਹੋ ਜਾਵੇ ਤੇ ਸਮਾਂ ਪਾ ਕੇ ਉਹ ਸਾਡੇ ਲਈ ਦੁੱਖ ਦਾ ਕਾਰਨ ਹੋਵੇਗਾ। ਦੂਜਾ ਕਾਰਨ ਇਹ ਹੈ ਕਿ ਜਿਹੜਾ ਕੰਮ ਕੋਈ ਸਿਰੇ ਨਹੀਂ ਚੜ੍ਹਨ ਦਿਆ, ਉਹਦੇ ਵਿੱਚ ਕੋਈ ਵਿਘਨ ਪੈ ਗਿਆ ਹੈ ਸਾਡੇ ਕਰਮ ਦਾ, ਤੇ ਜਦੋਂ ਤੱਕ ਸਾਡਾ ਉਹ ਕਰਮ ਖਤਮ ਨਹੀਂ ਹੁੰਦਾ, ਉਸ ਕਰਮ ਨੂੰ ਮਿਟਾ ਕੇ ਸਾਨੂੰ ਕੋਈ ਪੁੰਨ ਪ੍ਰਾਪਤ ਨਹੀਂ ਹੁੰਦਾ, ਤਾਂ ਕਰਕੇ ਵੀ ਸਾਡਾ ਜਿਹੜਾ ਕਈ ਵਾਰੀ ਕੰਮ ਹੈ ਉਹ ਅਟਕ ਜਾਂਦਾ ਹੈ। ਸੰਗਤ ਜੀਓ, ਮਹਾਂਪੁਰਸ਼ਾਂ ਵੱਲੋਂ ਦੱਸੀ ਹੋਈ ਇੱਕ ਜੁਗਤ ਆਪ ਜੀ ਦੇ ਨਾਲ ਸਾਂਝੀ ਕਰਨੇ ਆ। ਉਹ ਇਹ ਹੈ ਕਿ ਭਾਵੇਂ ਤੁਹਾਡੇ ਕਿੰਨੇ ਵੀ ਜ਼ਰੂਰੀ ਕੰਮ ਨੇ, ਜਿਨ੍ਹਾਂ ਲਈ ਤੁਸੀਂ ਦਿਨ ਰਾਤ ਸੋਚਾਂ ਸੋਚਦੇ ਹੋ, ਰਾਤਾਂ ਜਾਗਦੇ ਹੋ ਚਿੰਤਾ ਦੇ ਵਿੱਚ, ਇਸ ਨਾਲੋਂ ਇਹ ਚੰਗਾ ਹੈ ਕਿ ਚਿੰਤਾ ਦੇ ਵਿੱਚ ਰਾਤਾਂ ਜਾਗਣ ਨਾਲੋਂ ਗੁਰੂ ਦਾ ਓਟ ਆਸਰਾ ਤੱਕ ਕੇ ਭਜਨ ਬੰਦਗੀ ਦੇ ਵਿੱਚ ਰਾਤ ਜਾਗੀ ਜਾਵੇ। ਕਰਨਾ ਕੀ ਹੈ? ਆਪ ਜੀ ਬਿਨਾਂ ਕਿਸੇ ਨੂੰ ਦੱਸੇ ਚਾਲੀ ਦਿਨਾਂ ਦਾ, ਜੇ ਤੁਹਾਡੇ ਕੋਲ ਸਮਾਂ ਹੈ, ਤੁਸੀਂ ਚਾਲੀ ਦਿਨਾਂ ਦਾ ਜਾਪ ਆਰੰਭ ਕਰ ਲਵੋ। ਦੇਗ ਪ੍ਰਸ਼ਾਦ ਬਣਾ ਕੇ ਜੋ ਵੀ ਸਿੱਖੀ ਮਰਿਆਦਾ ਦੇ ਅਨੁਸਾਰ ਤੁਸੀਂ ਉਸ ਕਾਰਜ ਦੇ ਪਰਥਾਏ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਮਹਾਰਾਜ ਜੀ, ਇਹ ਕਾਰਜ ਹੈ ਜੋ ਕਿ ਸਿਰੇ ਨਹੀਂ ਲੱਗ ਰਿਹਾ, ਆਪ ਜੀ ਕਿਰਪਾ ਕਰੋ, ਜੇ ਇਹ ਸਾਡੇ ਹਿੱਤ ਵਿੱਚ ਹੈ, ਇਹਨੂੰ ਆਪ ਜੀ ਅੰਗ ਸੰਗ ਸਹਾਈ ਹੋ ਕੇ ਸਿਰੇ ਚੜ੍ਹਾਓ। ਸੰਗਤ ਜੀ, ਇਹ ਅਰਦਾਸ ਕਰਕੇ ਤੇ ਚਾਲੀ ਦਿਨਾਂ ਦਾ ਜਾਪ ਰੱਖ ਲਵੋ।
ਹਰ ਰੋਜ਼ ਇਹ ਅਰਦਾਸ ਕਰਕੇ ਆਪ ਜੀ ਆਪਣਾ ਜਾਪ ਕਰੋ। ਸੰਗਤ ਜੀਓ, ਜੇ ਉਹ ਕਾਰਜ ਅਰਦਾਸ ਵਿੱਚ ਇਹ ਵੀ ਕਹਿਣਾ ਹੈ ਕਿ ਜੇ ਇਹ ਸਾਡੇ ਲਈ ਚੰਗਾ ਨਹੀਂ ਹੈ ਤੇ ਇਹ ਸਿਰੇ ਨਾ ਚੜ੍ਹੇ, ਪਰ ਜੇ ਇਹ ਸਾਡੇ ਲਈ ਠੀਕ ਹੈ ਤੇ ਆਪ ਜੀ ਅੰਗ ਸੰਗ ਸਹਾਈ ਹੋ ਕੇ ਇਸ ਕਾਰਜ ਨੂੰ ਫਤਿਹ ਕਰੋ। ਸੰਗਤ ਜੀ, ਜੇ ਉਹ ਕਾਰਜ ਤੁਹਾਡੇ ਲਈ ਚੰਗਾ ਹੋਇਆ ਤੇ ਗੁਰੂ ਮਹਾਰਾਜ ਮਿਹਰ ਕਰ ਦੇਣਗੇ। ਕਿਉਂ? ਕਿਉਂਕਿ ਉੱਥੇ gurbani ਵਰਤੇਗੀ। ਜੇ ਕੋਈ ਅੜਚਣ ਕਿਸੇ ਕਰਮ ਦੀ ਹੈ, gurbani ਚਾਲੀ ਦਿਨਾਂ ਦਾ ਜਾਪ ਉਸ ਅੜਚਣ ਨੂੰ ਖਤਮ ਕਰ ਦੇਗਾ। ਪਰ ਜੇ ਉਹ ਕਾਰਜ ਤੁਹਾਡੇ ਲਈ ਠੀਕ ਨਹੀਂ ਹੋਵੇਗਾ ਆਉਣ ਦੇ ਸਮੇਂ ਦੇ ਅਨੁਸਾਰ, ਫਿਰ ਉਹ ਕਾਰਜ ਨਹੀਂ ਹੋਏਗਾ। ਫਿਰ ਆਪ ਜੀ ਗੁਰੂ ਮਹਾਰਾਜ ਜੀ ਦੇ ਹੁਕਮ ਅੰਦਰ ਸਬਰ ਸੰਤੋਖ ਰੱਖ ਕੇ ਤੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਨਾ ਹੈ। ਸੋ ਸੰਗਤ ਜੀਓ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।